ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਆ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਇਹ ਅੱਜ ਬਣਾ ਰਹੇ ਹਾਂ ਜੀ ਆਪਾਂ ਖੀਰ। ਥੋੜੀ ਜਿਹੀ ਬਣਾਵਾਂਗੇ, ਜ਼ਿਆਦਾ ਨਹੀਂ ਬਣਾਉਂਦੇ। ਇਹ ਗਲਾਸ 'ਚ ਪਾਣੀ ਪਾ ਕੇ ਰੱਖ ਲਿਆ ਆਪਾਂ ਇਹਦੇ ਵਿੱਚ, ਤੇ ਇੰਨੇ ਕੁ ਲਏ ਨੇ ਜੀ ਚੌਲ ਆਪਾਂ, ਅੱਧੀ ਕੌਲੀ ਤੋਂ ਵੀ ਘੱਟ ਨੇ ਇਹ, ਬਿਲਕੁਲ ਥੋੜੀ ਖੀਰ ਬਣਾਵਾਂਗੇ। ਇਹ ਬਰੀਕ ਚੌਲ ਨੇ ਜੀ ਖੀਰ ਵਾਲੇ, ਜਲਦੀ ਖੀਰ ਬਣ ਜਾਂਦੀ ਹੈ ਇਹਨਾਂ ਦੀ। ਇਹਨੂੰ ਆਪਾਂ ਧੋ ਕੇ ਸਾਫ਼ ਕਰ ਲੈਂਦੇ ਚੰਗੀ ਤਰ੍ਹਾਂ। ਪਾਣੀ ਆਪਣਾ ਗਰਮ ਹੋ ਗਿਆ ਜੀ, ਇਹ ਚੌਲ ਪਾ ਲਾਂਗੇ ਆਪਾਂ ਵਿੱਚ। ਬੱਚੇ ਤਾਂ ਮਿੱਠਾ ਖਾ ਕੇ ਖੁਸ਼ ਨਹੀਂ ਹੈਗੇ ਜੀ, ਠੰਡੀ ਹੋਈ ਖੀਰ ਥੋੜੀ ਥੋੜੀ ਖਾ ਲੈਣਗੇ, ਜ਼ਿਆਦਾ ਨਹੀਂ ਖਾਂਦੇ। ਇਹ ਆਪਾਂ ਪੋਹ ਰਿੰਨੀ ਮਾਘ ਖਾਦੀ ਕਰਕੇ ਅੱਜ ਖੀਰ ਬਣਾ ਰਹੇ ਹਾਂ ਜੀ। ਅੱਜ ਬਣਾ ਲਾਂਗੇ ਆਪਾਂ ਤੇ ਸਵੇਰੇ ਖਾ ਲਾਂਗੇ ਜਿਹਨੂੰ ਸੰਗਰਾਂਦ ਦਾ, ਕੱਲ੍ਹ ਨੂੰ ਮਾਘੀ ਦਾ ਦਿਹਾੜਾ। ਦੋ ਤਿੰਨ ਕੁ ਮਿੰਟ ਪਹਿਲਾਂ ਇਹਨੂੰ ਪਾਣੀ 'ਚ ਪਕਾ ਲੈਂਦੇ ਆਪਾਂ। ਦਾਲ ਆਪਾਂ ਸਵੇਰੇ ਬਣਾਈ ਸੀਗੀ ਜੀ, ਹੁਣ ਨਹੀਂ ਬਣਾਉਣੀ, ਪਈ ਹੈ ਹੁਣ ਦੇ ਟਾਈਮ ਦੀ। ਇੱਕ ਡੇਢ ਕੁ ਲੀਟਰ ਦੁੱਧ ਪਾਵਾਂਗੇ ਜੀ, ਜ਼ਿਆਦਾ ਨਹੀਂ ਪਾਉਂਦੇ ਆਪਾਂ। ਢੱਕ ਲੈਂਦੇ ਹਾਂ ਇਹਨੂੰ ਆਪਾਂ ਉਬਾਲੀ ਆਉਣ ਤੱਕ। ਦੁੱਧ ਨੂੰ ਵੀ ਉਬਾਲੀ ਦੇਣ ਲਈ ਰੱਖ ਲੈਂਦੇ ਹਾਂ ਆਪਾਂ।
ਟਾਈਮ ਨਾਲ ਕੰਮ ਹੋ ਜਾਣਗੇ ਜੀ। ਆਪਣੇ ਲਾਈਟ ਚਲੀ ਗਈ ਹੈ ਦੁਪਹਿਰੇ, ਕੰਮ ਆਪਾਂ ਹੋਰ ਕਰਨੇ ਸੀ। ਹੁਣ ਟੈਂਕੀ ਖਾਲੀ ਹੈ ਜੀ, ਪਾਣੀ ਨਹੀਂ ਹੈਗਾ। ਸਾਗ ਤੋੜ ਕੇ ਲਿਆਂਦਾ ਸੀ, ਧੋ ਕੇ ਰੱਖਣਾ, ਉਹ ਕੱਟ ਕੇ ਆਪਾਂ ਸਵੇਰੇ ਬਣਾਵਾਂਗੇ ਉਹਨੂੰ। ਮਾਘੀ ਵਾਲੇ ਦਿਨ ਬਣਾਉਂਦੇ ਹੁੰਦੇ ਆ ਜੀ, ਚੰਗਾ ਹੁੰਦਾ ਕਹਿੰਦੇ ਹੁੰਦੇ ਨੇ ਮਾਘੀ ਵਾਲੇ ਦਿਨ ਸਾਗ ਬਣਾਉਣਾ, ਕੱਟੀ ਦਾ ਨਹੀਂ ਹੁੰਦਾ ਜੀ। ਕੱਟ ਕੇ ਅੱਜ ਰੱਖ ਲਾਂਗੇ ਆਪਾਂ, ਬਣਾਵਾਂਗੇ ਸਵੇਰੇ। ਹੁਣ ਲਾਈਟ ਹੈ ਨਹੀਂ ਆਪਣੇ, ਪਾਣੀ ਨਹੀਂ ਹੈਗਾ ਟੈਂਕੀ 'ਚ। ਲਾਈਟ ਆਈ ਤਾਂ ਉੱਧਰ ਕੰਮ ਕਰਾਂਗੇ, ਓਨੇ ਟਾਈਮ 'ਚ ਆਪਾਂ ਇਹ ਅੰਦਰਲੀ ਕਰ ਲੈਂਦੇ ਹਾਂ। ਅੱਜ ਧੁੱਪ ਬਹੁਤ ਸੋਹਣੀ ਸੀਗੀ ਜੀ, ਬਾਹਰ ਦਿਖਾਉਂਦੇ ਆ ਤੁਹਾਨੂੰ। ਇਹ ਬੈਠਾ ਆਪਣਾ ਸੈਮੀ ਇੱਧਰ। ਅੱਜ ਧੁੱਪ ਦੇਖੋ ਜੀ ਕਿੰਨੀ ਵਧੀਆ। ਤੇ ਥੋੜ੍ਹੇ ਜਿਹੇ ਧੋਤੇ ਸੀ ਕੱਪੜੇ, ਇਹਨਾਂ ਨੂੰ ਉਤਾਰ ਲੈਂਦੇ ਆਪਾਂ ਤਾਰ ਤੋਂ। ਹਜੇ ਵੀ ਧੁੱਪ ਇੰਨੀ ਹੈ ਜੀ, ਪੌਣੇ ਪੰਜ ਵਜੇ ਹੋਏ ਨੇ ਇੱਥੇ ਟਾਈਮ। ਇਹ ਕੋਟ ਥੋੜ੍ਹਾ ਜਿਹਾ ਗਿੱਲਾ ਜੀ, ਇਹਨੂੰ ਠਹਿਰ ਕੇ ਲਾ ਲਾਂਗੇ ਆਪਾਂ। ਉਬਾਲੀ ਆ ਗਈ ਜੀ ਦੁੱਧ ਨੂੰ, ਹੁਣ ਆਪਾਂ ਗੈਸ ਘੱਟ ਕਰਕੇ ਫੇਰ ਬਣਾਵਾਂਗੇ ਖੀਰ। ਘੱਟ ਗੈਸ ਦੇ ਉੱਤੇ ਹੌਲੀ ਹੌਲੀ ਰਿੱਝੀ ਜਾਊਗੀ ਫੇਰ। ਤੇ ਆਪਣੀ ਲਾਈਟ ਵੀ ਆ ਗਈ ਜੀ, ਮੋਟਰ ਚਲਾ ਕੇ ਆਉਂਦੇ ਆਪਾਂ ਪਹਿਲਾਂ। ਆਪਾਂ ਸਾਗ ਧੋ ਲੈਂਦੇ ਆ ਜੀ ਹੁਣ। ਇਹਦੇ ਵਿੱਚ ਪਾਲਕ, ਧਨੀਆ, ਮੇਥੇ ਹਜੇ ਤੋੜਾਂਗੇ। ਦੋ ਪਾਣੀਆਂ ਨਾਲ ਧੋ ਲਾਂਗੇ ਜੀ ਆਪਾਂ ਸਾਗ।
ਪਾਲਕ, ਧਨੀਆ ਤੇ ਮੇਥੀ ਹੈ ਜੀ ਇਹ। ਮੇਥੇ ਆਪਾਂ ਤੋੜ ਲਏ ਆ ਹਜੇ, ਤੇ ਥੋੜੇ ਜਿਹੇ ਤੋੜ ਕੇ ਲਿਆਵਾਂਗੇ ਗਾਜਰਾਂ ਦੇ ਪੱਤੇ। ਇਹ ਘਰ ਦਾ ਸਾਗ ਕਰਕੇ ਦੋ ਪਾਣੀਆਂ ਨਾਲ ਧੋ ਰਹੇ ਆ ਜੀ ਆਪਾਂ। ਜੇ ਸ਼ਹਿਰੋਂ ਲਿਆਉਣਾ ਫਿਰ ਤਾਂ ਤਿੰਨ ਚਾਰ ਪਾਣੀ ਕੱਢਣੇ ਪੈਂਦੇ ਨੇ। ਇਹ ਧੋ ਕੇ ਰੱਖ ਦਿੱਤਾ ਜੀ ਆਪਾਂ, ਪਾਣੀ ਸੁੱਕ ਜੂਗਾ ਇਹਦਾ, ਫੇਰ ਕੱਟਾਂਗੇ। ਹੁਣ ਆ ਗਏ ਜੀ ਅੰਦਰ ਆਪਾਂ, ਖੀਰ ਦੇਖਦੇ ਹਾਂ। ਖੀਰ ਆਪਣੀ ਰਿੱਝ ਰਹੀ ਹੈ ਘੱਟ ਗੈਸ ਦੇ ਉੱਤੇ। ਦੁੱਧ ਨੂੰ ਵੀ ਉਬਾਲੀ ਆਉਣ ਵਾਲੀ ਹੈ। ਪੋਹ ਰਿੰਨੀ ਮਾਘ ਖਾਦੀ ਪਹਿਲਾਂ ਤਾਂ ਚੱਲੀ ਆਉਂਦੀ ਹੈ ਜੀ ਇਹ ਕਹਾਵਤ, ਪਰ ਇਹਦੇ ਪਿੱਛੇ ਆਪਾਂ ਨੂੰ ਇਹ ਪਤਾ ਨਹੀਂ ਹੈਗਾ ਵੀ ਕਿਉਂ ਅੱਜ ਦੇ ਦਿਨ ਰਿੰਨ ਕੇ ਰੱਖਦੇ ਆ, ਕੱਲ੍ਹ ਨੂੰ ਕਿਉਂ ਖਾਣਾ ਵਧੀਆ ਹੁੰਦਾ। ਬਸ ਜਿਵੇਂ ਆਪਣੇ ਬਜ਼ੁਰਗ ਕਰਦੇ ਸੀਗੇ ਜੀ, ਆਪਾਂ ਵੀ ਉਵੇਂ ਬਣਾ ਲੈਂਦੇ ਹਾਂ। ਖੀਰ ਆਪਣੀ ਬਣ ਗਈ ਜੀ, ਗੈਸ ਆਪਾਂ ਬੰਦ ਕਰਤਾ ਸੀਗਾ ਪਹਿਲਾਂ।
ਚੱਲ ਕੋਈ ਵੱਧ ਹੋ ਜੇ ਪੱਤਾ ਹੀ। ਇਹ ਆਪਾਂ ਕੱਟ ਲਿਆ ਜੀ ਸਾਗ, ਸਵੇਰੇ ਧਰਾਂਗੇ ਸਾਜਰੇ। ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਜੀ ਲੋਹੜੀ ਦੀਆਂ ਲੱਖ ਲੱਖ ਵਧਾਈਆਂ। ਹੈਪੀ ਲੋਹੜੀ ਜੀ ਸਾਰਿਆਂ ਨੂੰ। ਸਾਰਿਆਂ ਦੇ ਘਰਾਂ 'ਚ ਲੋਹੜੀ ਖੁਸ਼ੀਆਂ ਖੇੜੇ ਲੈ ਕੇ ਆਵੇ। ਇਹ ਸਾਗ ਆਪਾਂ ਧਰਾਂਗੇ ਜੀ ਸਵੇਰੇ। ਅੱਜ ਦੇ ਦਿਨ ਕੱਟ ਕੇ ਰੱਖ ਲਈਦਾ ਜੀ, ਮਾਘੀ ਵਾਲੇ ਦਿਨ ਧਰਦੇ ਹੁੰਦੇ ਨੇ ਜਾਂ ਅੱਜ ਦੇ ਦਿਨ ਬਣਾ ਲਈਦਾ ਜੀ, ਕੱਲ੍ਹ ਨੂੰ ਕੱਟੀ ਦਾ ਨਹੀਂ ਹੁੰਦਾ। ਸਾਡੇ ਵੱਲ ਕਹਿ ਦਿੰਦੇ ਆ, ਅੱਡ ਅੱਡ ਰਿਵਾਜ਼ ਨੇ ਜੀ। ਅੱਜ ਦੀ ਵੀਡੀਓ ਇੰਨੀ ਜੀ, ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਨਾਲ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਤੇ ਜਿਹੜੇ ਭੈਣ ਭਰਾ ਚੈਨਲ ਤੇ ਪਹਿਲੀ ਵਾਰੀ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ।